ਹਾਂਜੀ ਸੋਹਣਿਓ, ਆਪਾਂ ਪਹਿਲਾਂ ਇੱਕ ਰੀਲ ਵੀ ਪਾ ਚੁੱਕੇ ਆ, ਪਰ ਇਹ ਫੁੱਲ ਵੀਡੀਓ ਆ, ਬਹੁਤ ਇੰਪੋਰਟੈਂਟ ਵੀਡੀਓ ਆ। ਮੇਰਾ ਖਿਆਲ ਆ ਹਰ ਇੱਕ ਜ਼ਿਮੀਂਦਾਰ ਨੂੰ ਇਹ ਦੇਖਣੀ ਚਾਹੀਦੀ ਹੈ। ਆਪਾਂ ਇੱਕ ਬਹੁਤ ਬੜਾ ਹੇਰਵਾ ਕੀ ਕਰਦੇ ਆ ਕਿ ਆਹ ਦੇਖੋ ਜੀ, ਉਹ ਮਾਲਾਂ ਦੀਆਂ ਫੋਟੋਆਂ ਪਾਈਆਂ ਹੁੰਦੀਆਂ ਨੇ, ਮੱਕੀ ਦੀ ਛੱਲੀ ਜੀ ਪਝੱਤਰ ਰੁਪਏ ਦੀ, ਆਪਾਂ ਨੂੰ ਐ ਲੁੱਟਣਗੇ। ਪਹਿਲੀ ਗੱਲ, ਜ਼ਿਮੀਂਦਾਰ ਨੂੰ ਤਾਂ ਨਹੀਂ ਲੁੱਟਣਗੇ, ਉਹ ਤਾਂ ਜਾਊਗੀ ਖਾਣ ਵਾਲਿਆਂ ਨੂੰ। ਚਲੋ ਜੇ ਖਾਣ ਵਾਲਿਆਂ ਨੂੰ ਜਾਊਗੀ ਵੀ, ਹਨਾ, ਚਾਹੇ ਉਹ ਆਟਾ ਹੈ, ਆਟਾ ਵੀ ਇੰਨਾ ਹੀ ਮਹਿੰਗਾ, ਫਲ ਨੇ, ਸਬਜ਼ੀਆਂ ਨੇ, ਕੁਝ ਵੀ ਆ। ਇਹ ਇਕੱਲਾ india 'ਚ ਨਹੀਂ, ਸਾਰੀ ਦੁਨੀਆ 'ਚ ਇੱਦਾਂ। ਅਗਲੀ ਗੱਲ ਮੈਂ ਤੁਹਾਨੂੰ ਇੱਕ ਹੋਰ ਕਲੈਰਿਟੀ ਦੇ ਦਾਂ, ਇਹ ਵਨ ਰੂਫ ਆ, ਸਾਰੀ ਦੁਨੀਆ ਦਾ ਜਿਹੜਾ ਸਿਸਟਮ ਆ W T O ਦੇ ਅਕੋਰਡਿੰਗ ਇੱਕੋ ਜਿਹਾ ਹੋ ਜਾਣਾ। ਜੇ ਆਪਾਂ ਕਹਿੰਦੇ ਆ ਵੀ india ਵੱਖਰੇ ਸਿਸਟਮ ਨਾਲ ਚੱਲੂਗਾ, ਨਹੀਂ ਚੱਲਦਾ ਬ੍ਰਦਰ। ਜਿੱਦਾਂ ਕੈਨੇਡਾ 'ਚ ਆ, ਜਿੱਦਾਂ ਅਮਰੀਕਾ 'ਚ ਆ, ਜਿੱਦਾਂ ਯੂਰਪ 'ਚ ਆ, ਸਾਰਾ ਆਪਣਾ ਸਿਸਟਮ ਉੱਦਾਂ ਹੀ ਚੱਲਣਾ। ਇਹ corporate ਸੈਕਟਰ ਵੀ ਆਉਣਾ ਹੀ ਆਉਣਾ ਹੈ at the end of the day. ਹੁਣ ਸਾਰਿਆਂ ਤੋਂ ਬੜੀ ਗੱਲ ਆ ਗਈ, ਜਿਵੇਂ ਤੁਸੀਂ ਕਹਿੰਦੇ ਹੋ ਵੀ ਇੰਨਾ ਇੰਨਾ ਰੇਟ ਕਿਉਂ ਵੀਰੇ? ਇਹ ਕੋਈ ਨਾ ਨਾ ਤਾਂ ਮੈਂ ਉਹਨਾਂ ਨੂੰ ਨਾ ਉਹਨਾਂ ਦੇ ਪੱਖ ਦਾ, ਨਾ ਮੈਂ ਆਪਣੇ ਦਾ, ਮੈਂ ਤਾਂ ਇੱਕ ਨਿਊਟਰਲ ਬੰਦਾ, ਇੱਕ ਇਸ਼ੂ ਬੇਸਡ ਗੱਲ ਕਰਦਾ ਹੁੰਦਾ। ਹੁਣ ਜਿਹੜਾ ਆਪਾਂ ਕਹਿੰਦੇ ਆ ਵੀ ਉਹ ਇੰਨਾ ਇੰਨਾ ਮਹਿੰਗਾ ਕਿਉਂ ਵੇਚਦੇ ਨੇ, ਵੀਰੇ ਇਕੱਲਾ food ਥੋੜੋ ਆ। ਤੁਸੀਂ ਟਰੈਕਟਰ ਦਾ ਲਾਓ, ਇੱਕ ਟਰੈਕਟਰ ਕੰਪਨੀ ਦਾ ਵੀਹ ਤੋਂ ਤੀਹ ਪਰਸੈਂਟ ਖਰਚਾ ਮਾਰਕੀਟਿੰਗ ਤੇ ਆਉਂਦਾ ਹੈ। ਇੱਕ ਟੀਐਮ, ਟੈਰੀਟਰੀ ਮੈਨੇਜਰ, ਕੰਪਨੀ ਨੂੰ, ਮੈਂ ਸਵਰਾਜ ਦੀ ਉਹ ਗੱਲ ਕਰ ਲੈਂਦਾ, ਪੱਚੀ ਤੀਹ ਲੱਖ ਚ ਪੈਂਦਾ ਇੱਕ ਬੰਦਾ ਜਿਹੜਾ ਏਰੀਆ ਨੂੰ ਦੇਖਦਾ। ਉਹ ਤੋਂ ਉੱਪਰ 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 ਕਿੱਡਾ ਬੜਾ ਸਟਰਕਚਰ ਆ, ਤੁਸੀਂ ਹਿਸਾਬ ਲਾਓ। ਹਰੇਕ ਬੰਦੇ ਕੋਲ ਗੱਡੀ ਆ, ਹੋਟਲ ਉਹਨਾਂ ਦੇ, ਖਾਣਾ ਪੀਣਾ, ਸਾਬਣ, ਤੇਲ, ਤੌਲੀਆ, ਕੱਛਾ, ਸਾਰਾ A to Z company ਤੇ ਪੈਂਦਾ। ਹਰੇਕ ਕੰਪਨੀ, ਇਹੀ ਜਿਹੀਆਂ ਵੀ ਕੰਪਨੀਆਂ ਨੇ ਜਿਹੜਾ ਉਹਨਾਂ ਦੇ ਟੋਟਲ ਰੈਵਨਿਊ ਦਾ ਅੱਧਾ ਅੱਧਾ ਪੈਸਾ ਮਾਰਕੀਟਿੰਗ ਤੇ ਲਾਉਂਦੀਆਂ ਨੇ, ਮਾਰਕੀਟਿੰਗ ਤੇ, ਪ੍ਰਮੋਸ਼ਨ ਤੇ, ਸਾਰੇ ਕਾਹੇ ਤੇ। ਸੋ ਕੀਮਤ ਕਦੇ ਐ ਨਹੀਂ ਗਿਣੀ ਜਾਂਦੀ। ਹੁਣ ਆਪਾਂ ਕਹਿਣ ਲੱਗ ਜਾਂਦੇ ਲੋ ਟਰੈਕਟਰ ਤਾਂ ਇੰਨੇ ਕੁ ਦਾ, ਵੀਰੇ ਉਹਦੇ ਤੇ ਖਰਚੇ ਦਾ ਦੇਖੋ। ਕੰਬਾਈਨਾਂ ਨੇ, ਤੁਹਾਨੂੰ ਸੀਜ਼ਨ 'ਚ ਤਾਂ ਵਿਕਦੀਆਂ ਦੀਂਹਦੀਆਂ ਨੇ, ਜਦੋਂ ਆਫ ਸੀਜ਼ਨ 'ਚ ਉਹ ਤਨਖਾਹਾਂ ਦਿੰਦੇ ਨੇ ਕਰੋੜ ਕਰੋੜ ਰੁਪਈਆ, ਉਦੋਂ ਸਰਵਿਸ ਦੇਣੀ ਆ। ਉਹ ਐ ਨਹੀਂ ਹੁੰਦਾ ਵੀ ਕੱਲ੍ਹ ਲੋਹਾ ਹੈ ਤਾਂ ਇੰਨੇ ਕੁ ਦਾ ਹੋਊਗਾ, ਇਦਾਂ ਕਦੇ ਨਹੀਂ ਹੁੰਦਾ। ਆਈਫੋਨ 'ਚ ਕੀ ਆਊਗਾ ਤੇ ਡੇਢ ਲੱਖ ਦਾ, ਮੈਨੂੰ ਦੱਸੋ? ਕਾਸਟ ਉਹਦੀ ਵੀਹ ਹਜ਼ਾਰ ਰੁਪਈਆ ਵੀ ਨਹੀਂ ਹੋਣੀ। ਮਾਰਕੀਟਿੰਗ, ਮਸ਼ਹੂਰੀਆਂ, ਸਟਰਕਚਰ, ਸਿਸਟਮ, ਟੈਕਸ, ਇਹ ਕੱਲਾ ਕੋਈ ਜੇ ਆਪਾਂ ਕਹੀਏ ਰੋਟੀ ਜਾਂ ਖਾਦ ਪਦਾਰਥਾਂ ਤੇ ਲਾਗੂ ਨਹੀਂ ਹੁੰਦਾ, ਹਰੇਕ ਸੈਕਟਰ 'ਚ ਇਦਾਂ। ਜੇ ਤੁਸੀਂ ਕਹਿੰਦੇ ਹੋ ਵੀ ਛੱਲੀ ਪਝੱਤਰ ਰੁਪਏ ਦੀ ਆ, ਉਹਨਾਂ ਨੂੰ ਪਝੱਤਰ ਨੂੰ ਇਹ ਵੇਚ ਕੇ ਬਾਰਾ ਖਾਂਦੀ ਆ। ਹੁਣ ਲੈ ਆਪਾਂ ਇੱਧਰ ਨੂੰ ਆ ਜਾਈਏ। ਪਹਿਲਾਂ ਅ ਕਲਾੜੀ ਦੀ ਉਦਾਹਰਨ ਦੇ ਦਿੰਦਾ ਤੁਹਾਨੂੰ ਮਾੜੀ ਜੀ। ਹੁਣ ਆਪਾਂ ਆਪਾਂ ਕਹਿੰਦੇ ਆ ਵੀ ਗੰਨਾ ਚਾਰ ਰੁਪਏ ਕਿਲੋ ਆ, ਇੰਨਾ ਹੀ ਆ ਨਾ, ਚਾਰ ਸਾਢੇ ਚਾਰ ਰੁਪਏ ਕਿਲੋ ਲਾ ਲਓ, ਪਰ ਜਦੋਂ ਉਹਨੂੰ ਪੀੜਨਾ ਉਹਦੇ ਤੇ ਦਸ ਬੰਦੇ ਨੇ, ਉੱਥੇ ਵੇਲਣਾ ਚੱਲਦਾ, ਉੱਥੇ retail ਵੀ ਕਰ ਰਹੇ ਨੇ, ਦਸ ਬੰਦੇ ਨੇ ਲਾ ਲਓ, ਉਹਨਾਂ ਦਾ ਖਰਚਾ ਕੌਣ ਦੇਊਗਾ? ਉਹਦੀ processing, ਉੱਥੇ ਬਿਜਲੀ ਫੁੱਕ ਰਹੀ ਆ, ਹਨਾ, ਘਰ ਵੀ ਚਲਾਉਣਾ, ਉਹ ਕਿਉਂ ਸੱਤਰ ਪਝੱਤਰ ਨੂੰ ਹੁੰਦਾ ਵੀਰੇ? ਬਾਰਾਂ ਹੀ ਆਹ ਰੇਟ ਤੇ ਖਾਂਦਾ। ਜੇ ਤੁਸੀਂ ਕਹੋਗੇ ਵੀ corporate ਨੂੰ ਸੌ ਰੁਪਈਆ ਦੋ ਰੁਪਈਏ ਨਾਲ ਬਾਰਾਂ ਖਾ ਜੂ, ਕਦੇ ਵੀ ਨਹੀਂ ਖਾ ਸਕਦਾ, ਕਿਸੇ ਵੀ ਚੀਜ਼ 'ਚ ਨਹੀਂ ਖਾਂਦਾ, ਹਰ ਸੈਕਟਰ 'ਚ ਇੱਦਾਂ। ਜੇ ਇੱਕ ਚੀਜ਼ ਦੀ ਸ਼ੁਰੂਆਤੀ ਕਾਸਟ ਪੰਜ ਰੁਪਈਏ, ਉਹ ਜਾਂਦੀ ਜਾਂਦੀ ਸੌ ਰੁਪਈਏ ਦੀ ਹੋਣੀ ਹੀ ਹੋਣੀ ਆ, ਕਿਉਂਕਿ ਉਹਦੇ ਕਈ ਵੈਲਿਡ ਰੀਜ਼ਨ ਨੇ। ਹੁਣ ਆ ਜਾਓ, ਮੈਂ ਜਿਹੜੇ ਰੀਜ਼ਨ ਨੇ ਉਹ ਤੁਹਾਡੇ ਨਾਲ ਆਪਾਂ ਡਿਸਕਸ ਕਰਦੇ ਆ ਵੀ ਇਦਾਂ ਕਿਉਂ ਹੋ ਜਾਂਦਾ। ਅਰੇ ਕੋਈ ਚਾਹ ਕੇ ਨਹੀਂ ਹੁੰਦਾ, ਮਜਬੂਰੀ ਆ, ਉਹਨਾਂ ਨੂੰ ਵਾਰਾ ਹੀ ਨਹੀਂ ਖਾਣਾ। ਹੁਣ ਆ ਜਾਓ ਟੈਕਸ ਸਲੈਬ। food ਤੇ ਪੰਜ ਪਰਸੈਂਟ ਤੋਂ ਲੈ ਕੇ ਅਠਾਰਾਂ ਪਰਸੈਂਟ ਤਾਂ ਜੀ ਐਸ ਟੀ ਆ ਟੈਕਸ। ਹੁਣ ਤੁਸੀਂ ਸੌ ਰੁਪਈਏ ਚੋਂ ਅਠਾਰਾਂ ਰੁਪਈਏ ਤਾਂ ਸਿੱਧੇ ਟੈਕਸ ਨਿਕਲ ਗਿਆ। ਫਿਰ produce ਤੋਂ ਅੱਗੇ ਪ੍ਰੋਡਕਟ ਬਣਾਉਣਾ ਹੈ ਜਿਹੜਾ, ਉਹਦਾ ਖਰਚਾ ਹੈ। ਮੰਨ ਕੇ ਚੱਲੋ produce ਆਪਾਂ ਕੱਚੀ ਫਸਲ ਉਰੇ ਰੱਖਤੀ, ਹੁਣ ਆਪਾਂ ਆਲੂ ਦੀ ਉਦਾਹਰਨ ਦੇ ਦਿੰਦੇ ਆ। ਆਪਾਂ ਕਹਿੰਦੇ ਆ ਲੇਜ਼ ਬਣਾ ਕੇ ਪਾਤੇ ਵੀਰੇ, ਐਂ ਤਾਂ ਦੇਖੋ ਫਾਰਮਰ ਤੋਂ ਪਹਿਲਾਂ ਉੱਥੇ ਪਹੁੰਚ ਗਿਆ, ਉੱਥੇ ਕਿੱਡਾ ਬੜਾ ਸਟਰਕਚਰ ਆ ਕੰਪਨੀ ਦਾ, ਉਹਦੀ ਮਾਰਕੀਟਿੰਗ ਆ, ਉਹਦੇ ਖਰਚੇ ਨੇ, ਉਹਦੀ ਬਿਜਲੀ ਆ, ਉਹਦਾ ਟੈਕਸ ਆ, ਫੇਰ ਅੱਗੇ ਉਹਦੇ ਸਟਾਕ ਨੇ। ਇੱਕ ਚੀਜ਼ ਥੋੜਾ। ਹੁਣ ਸਭ ਤੋਂ ਪਹਿਲਾਂ ਆ ਜਾਂਦੇ ਆਪਾਂ ਸ਼ੁਰੂ ਤੋਂ। ਮਾਲ ਕੱਚਾ ਗਿਆ ਕੰਪਨੀ ਕੋਲ, ਕੰਪਨੀ ਨੇ ਉਹਨੂੰ ਕੀ ਕੀਤਾ, ਕੰਪਨੀ ਦੇ ਕੀ ਕੀ ਖਰਚੇ ਨੇ। ਸਭ ਤੋਂ ਬੜਾ ਖਰਚਾ ਕੰਪਨੀ ਦਾ ਮਾਰਕੀਟਿੰਗ, ਕਰੋੜਾਂ ਰੁਪਈਆ ਉਹਦੇ ਤੇ ਲੱਗਦਾ, ਉਹ ਪ੍ਰੋਡਕਟ ਤੇ ਪੈਣਾ। ਫਿਰ ਉਹਦੀ ਸਪਲਾਈ ਚੇਨ ਆ, ਜਿੱਡੀ ਕੁ ਕੰਪਨੀ ਆ, ਜੇ ਉਹ ਨੈਸ਼ਨਲ ਲੈਵਲ ਦੀ ਆ ਓਨਾ ਕੁ, ਜੇ ਮਲਟੀਨੈਸ਼ਨਲ ਆ, ਸਾਰੀ ਦੁਨੀਆ ਤੇ ਉਹਦੀ ਸਪਲਾਈ ਚੇਨ, ਉਹਦੇ ਲਈ ਕੀ ਚਾਹੀਦਾ? ਸਟਰਕਚਰ ਚਾਹੀਦਾ, ਸਟਾਫ ਚਾਹੀਦਾ, ਗੱਡੀਆਂ ਚਾਹੀਦੀਆਂ ਨੇ, ਮੈਨ ਪਾਵਰ ਚਾਹੀਦੀ ਆ, ਬਿਜਲੀ ਚਾਹੀਦੀ ਆ, ਉਹ ਪ੍ਰੋਡਕਟ ਤੇ ਪੈਣਾ। ਅੱਗੇ ਫਿਰ ਟਰਾਂਸਪੋਰਟੇਸ਼ਨ ਆ ਗਈ, ਪ੍ਰੋਡਕਟ ਨੂੰ ਟਰਾਂਸਪੋਰਟ ਕਰਨਾ ਕਿੰਨਾ ਔਖਾ ਹੈ। ਮੰਨ ਕੇ ਚੱਲੋ ਇੱਕ ਗੱਡੀ ਪੰਜਾਬ ਤੋਂ ਦਿੱਲੀ ਨੂੰ ਜਾਂਦੇ ਆ, ਟਰੱਕ ਦਾ ਭਾੜਾ ਪੁੱਛ ਲਓ ਕਿੰਨਾ, ਉਹ ਸਾਰਾ ਕਾਹਦੇ ਤੇ ਪੈਣਾ? ਸਮਾਨ ਤੇ ਪੈਣਾ। ਫਿਰ processing ਆ, ਉਹਨੂੰ food ਨੂੰ ਪ੍ਰੋਸੈਸ ਕਰਨਾ, ਧੋਣਾ, ਸਮਾਰਨਾ, ਉਹਦੀ ਸੋਰਟਿੰਗ ਕਰਨੀ ਆ, ਹਨਾ। ਅੱਗੇ ਆ ਗਿਆ ਲਾਸ, ਕੋਈ ਚੀਜ਼ ਖਰਾਬ ਹੋ ਗਈ, ਕੋਈ food ਨੁਕਸਾਨਿਆ ਗਿਆ ਕੰਪਨੀ ਦਾ, ਕਿੰਨੇ ਲਾਸਸ ਹੁੰਦੇ ਨੇ। ਆਹ ਲਾਸ ਜਾਂ ਲੀਗਲ ਲਾਸਸ ਲਾ ਲਓ, ਹੈ ਨਾ, ਕੋਈ ਕੇਸ ਹੋ ਗਿਆ ਕੰਪਨੀ ਤੇ, ਉਹਦਾ ਕਿੰਨਾ ਕਰੋੜਾਂ ਜੁਰਮਾਨਾ ਹੋਣਾ, ਜਾਂ ਕੋਈ ਪ੍ਰੋਡਕਟ ਖਰਾਬ ਹੋ ਗਿਆ, ਕੋਈ ਦੀ ਐਕਸਪਾਇਰੀ ਆ ਗਈ, ਉਹ ਸਾਰਾ ਦੂਜੇ ਪ੍ਰੋਡਕਟ ਤੇ ਪੈਣਾ। ਫਿਰ ਟੈਕਸ ਆ ਗਿਆ, ਟੈਕਸ ਜਿਹਨੂੰ ਕਹਿੰਦੇ ਨੇ। ਹੁਣ ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ ਵੀ ਪੰਜ ਤੋਂ ਲੈ ਕੇ ਅਠਾਰਾਂ ਪਰਸੈਂਟ, ਸੌ ਚੋਂ ਅਠਾਰਾਂ ਰੁਪਏ ਦਾ ਵੀਰੇ ਟੈਕਸ ਦੇ ਨਿਕਲ ਗਏ। ਤੁਸੀਂ ਕਿਵੇਂ ਸੋਚਦੇ ਹੋ ਵੀ ਜ਼ਿਮੀਂਦਾਰ ਜਿਹੜਾ ਦੋ ਰੁਪਏ ਦੀ ਚੀਜ਼ ਆ ਉਹ ਕੰਪਨੀ ਤਿੰਨ ਦੀ ਵੇਚ ਦੂਗੀ? ਕਦੇ ਵੀ ਨਹੀਂ ਵੇਚ ਸਕਦੀ। ਅੱਗੇ ਆ ਗਈ ਉਹਦੀ ਬ੍ਰਾਂਡਿੰਗ, ਪੈਕੇਜਿੰਗ ਆ ਗਈ ਉਹਦੀ। ਫੇਰ ਅੱਗੇ ਹੋਰ ਚੀਜ਼ਾਂ ਆ ਜਾਂਦੀਆਂ ਨੇ।
ਜਿਵੇਂ ਮੰਨ ਕੇ ਚੱਲੋ ਪੈਪਸੀਕੋ ਆ ਜਾਂ ਪੈਗਰੋ ਆ ਜਾਂ ਹੋਰ ਕੰਪਨੀਆਂ ਨੇ, ਉਹਨਾਂ ਦੇ ਕੰਟਰੈਕਟ ਹੁੰਦੇ ਨੇ ਫਾਰਮਰਸ ਨਾਲ, ਫਾਰਮਰ ਨੂੰ ਵੀ ਕਰਜ਼ਾ ਦਿੰਦੇ ਆ ਉਹ। ਬਹੁਤ ਕੰਪਨੀਆਂ ਨੇ ਇਦਾਂ ਦੀਆਂ, ਚਲੋ ਆਪਣੇ ਨਹੀਂ ਤਾਂ ਹੋਰ ਸਟੇਟਾਂ 'ਚ ਬਹੁਤ ਜ਼ਿਆਦਾ ਨੇ, ਫਾਰਮਰ ਨੂੰ ਕਰਜ਼ਾ ਦਿੰਦੀਆਂ ਨੇ, ਫੇਰ ਫਾਰਮਰ ਨੂੰ ਡਾਕਟਰ ਬਿੱਲ ਕਰਾਏ ਜਾਂਦੇ ਨੇ, ਠੀਕ ਆ ਜੀ। ਡਾਕਟਰਾਂ ਤੋਂ ਬਾਅਦ ਸੀਡ, ਫਰਟੀਲਾਈਜ਼ਰ, ਕਿੰਨੀਆਂ ਚੀਜ਼ਾਂ ਨੇ ਯਾਰ। ਇਹ ਕੱਲਾ ਕੋਈ ਜੇ ਆਪਾਂ ਉਹਨਾਂ ਨੂੰ ਭੰਡੀਏ, ਹੁਣ ਆਪਾਂ ਇੱਕ ਮਿੰਟ, ਹੁਣ ਆਪਾਂ ਕੀ ਕਹੀ ਜਾਂਦੇ ਆ ਵੀ ਜੀ ਇਹ ਦੇਖੋ ਜੀ ਇੰਨੇ ਇੰਨੇ ਅਮੀਰ ਹੋਏ, ਬਈ ਇਹਦਾ ਹੱਲ ਕੀ ਆ ਫਿਰ, ਇਹਨੂੰ ਤੁਸੀਂ ਕਿਵੇਂ ਰੋਕ ਲਓਗੇ, ਮੈਨੂੰ ਐਂ ਦੱਸੋ। ਹੁਣ ਐਪਲ ਆ, ਐਪਲ ਅਮੀਰ ਹੋ ਗਿਆ, ਉਹਦਾ ਹੱਲ ਕੀ ਆ, ਉਹਨੂੰ ਤੁਸੀਂ ਕਿਵੇਂ ਰੋਕ ਲਓਗੇ? ਉਹਦੇ ਉਹ ਅੱਛਾ ਆਪਾਂ ਕਹਿੰਦੇ ਵੀ ਇਹ ਅਮੀਰ ਹੋ ਗਏ, ਇਹਨਾਂ ਨੇ ਲੋਕਾਂ ਦਾ ਪੈਸਾ, ਉਹਨੂੰ ਸਮਾਜ ਨੂੰ ਵੀ ਤਾਂ ਉਹਦੀਆਂ ਦੇਣਾ ਦੇਖ ਲਓ। ਗੂਗਲ ਅੱਜ ਨਾ ਹੁੰਦਾ ਤੁਸੀਂ ਕੀ ਕਰ ਲੈਂਦੇ? ਇੰਟਰਨੈਟ ਅੱਜ ਨਾ ਹੁੰਦਾ ਤੁਸੀਂ ਕੀ ਕਰ ਲੈਂਦੇ? ਆਪਾਂ ਆਈਫੋਨ ਹਰੇਕ ਹੱਥ 'ਚ ਚੱਕੀ ਫਿਰਦੇ ਆ, ਇੰਨਾ ਸਿਕਿਉਰ ਡੇਟਾ ਇਹਦਾ, ਇਹਦੇ ਬਿਨਾਂ ਤੁਸੀਂ ਕਿਵੇਂ ਜ਼ਿੰਦਗੀ ਗੁਜ਼ਾਰ ਲੈਂਦੇ? ਗੱਡੀਆਂ ਨੇ, ਜਹਾਜ਼ ਨੇ, ਕਾਰਪੋਰੇਸ਼ਨ ਦੀਆਂ ਦੇਣਾ ਤਾਂ ਦੇਖੋ ਕਿੰਨੀਆਂ ਨੇ, ਕਿੰਨੇ ਲੋਕਾਂ ਨੇ ਨੂੰ ਉਹਨਾਂ ਨੇ EMPLOYMENT ਦਿੱਤੀ, ਟੈਕਸ ਰੈਵਨਿਊ। ਹੁਣ ਆਪਾਂ ਅਮਰੀਕਾ ਦੀ ਗੱਲ ਕਰ ਲੈਂਦੇ ਹਾਂ, ਅਮਰੀਕਾ ਕਿਉਂ ਇੰਨਾ ਮਜ਼ਬੂਤ ਆ? ਕੋਵਿਡ 'ਚ ਐਪਲ ਦੀ ਸਟੇਟਮੈਂਟ ਸੀਗੀ ਕਿ ਸਾਡੇ ਕੋਲ ਇੰਨੀ ਬੈਲੈਂਸ ਸ਼ੀਟ ਆ, ਅਸੀਂ ਚਾਰ ਸਾਲ ਪਰਵਾਹ ਨਹੀਂ ਮੰਨਦੇ। india 'ਚ ਇੰਨੀਆਂ ਸੋਲਿਡ ਕੰਪਨੀਆਂ ਬੈਠੀਆਂ ਹੋਣ, ਕਿੰਨੀ ਕੰਟਰੀ ਤਰੱਕੀ ਕਰੂਗਾ, ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਹੁਣ ਹੋਰ ਜਿੰਨੀ ਵੀ corporate ਲਾ ਲਓ ਤੁਸੀਂ, ਕਿੰਨੇ ਲੋਕਾਂ ਨੂੰ ਰੁਜ਼ਗਾਰ ਦਿੰਦੇ ਨੇ। ਆਪਾਂ ਕਹਿੰਦੇ ਗਵਰਨਮੈਂਟ, ਯਾਰ ਗਵਰਨਮੈਂਟ ਨੇ ਤਾਂ ਪਿਆਰ ਕਰਨਾ ਹੀ ਆ, ਭੱਜਣ ਵਾਲੇ ਘੋੜੇ ਤੇ ਦਾਅ ਲੱਗਦਾ ਹੁੰਦਾ, ਲੰਗੜੇ ਤੇ ਥੋੜਾ ਲੱਗਦਾ। ਉਹਦਾ ਘਰ 'ਚ ਕੋਈ ਬੱਚਾ ਕਮਾਉਂਦਾ ਨਾ ਹੋਵੇ ਉਹਦੀ ਇੱਜ਼ਤ ਨਹੀਂ ਹੁੰਦੀ। ਹੁਣ ਜਦੋਂ ਇੰਨਾ ਰੈਵਨਿਊ ਦਿੰਦੇ ਆ, ਨੋ ਡਾਊਟ ਉਹਨਾਂ ਦਾ ਜਿਹੜੀ ਰੂਲਿੰਗ ਕਲਾਸ ਆ ਜਾਂ ਜਿਹੜੇ ਲੀਡਰਸ ਨੇ ਉਹਨਾਂ ਦੇ ਨਾਲ ਤਾਂ ਲਿੰਕ ਹੋਣਗੇ ਯਾਰ, ਇਹਦੇ 'ਚ ਹੱਲ ਕੀ ਹੈ? ਹੋਰ ਉਹਨਾਂ ਦਾ ਲਿੰਕ ਕਿਹਦੇ ਨਾਲ ਹੋਊਗਾ? ਹਾਂ, ਹੁਣ ਆ ਗਈ ਗੱਲ ਪਾਲਿਸੀਜ਼ ਦੀ। ਅਮਰੀਕਾ ਇੰਨਾ ਸਟਰੋਂਗ ਆ, ਪਰ ਉੱਥੇ ਕਾਨੂੰਨ ਇੰਨੀਆਂ ਸਟ੍ਰਿਕਟ ਪਾਲਿਸੀਜ਼ ਨੇ, ਚਾਹੇ ਉਹ food ਦੇ ਮਾਮਲੇ 'ਚ ਨੇ, ਚਾਹੇ ਉਹ ਹੱਕਾਂ ਦੇ ਮਾਮਲੇ 'ਚ ਨੇ। ਆਹ ਗੱਲ ਦੀ ਆਪਾਂ ਨੂੰ ਮੰਗ ਕਰਨੀ ਚਾਹੀਦੀ, ਉਹਦੀ ਆਪਾਂ ਕਰਦੇ ਨਹੀਂ। ਇੱਕ ਖਾਣੇ ਚੁੱਲੀ ਫੜੀ ਜਾਵੇ, ਇੱਕ ਵੀਕ 'ਚ ਕੰਪਨੀ ਬੈਂਕਰਪਟ। ਆਹ ਡਰ ਹੋਵੇ corporate ਨੂੰ, ਆ ਆ ਆਹ ਡਰ ਆਪਾਂ ਮੰਗਦੇ ਨਹੀਂ। ਮੈਂ ਕਹਿੰਦਾ ਇੱਥੇ ਜਿਹੜੀਆਂ ਵੀ ਪਾਲਿਸੀਆਂ ਨੇ ਉਹ ਆਪਣੇ ਹੱਕਾਂ 'ਚ ਬਣਨ, ਉਹਨਾਂ ਦੇ ਵੀ ਹੱਕ ਰਾਖਵੇਂ ਹੋਣ, ਆਪਣੇ ਵੀ ਹੋਣ। ਜਿੱਥੇ ਉਹ ਗਲਤੀ ਕਰਦੇ ਨੇ ਉਹਨਾਂ ਤੇ ਕਰੋੜਾਂ ਰੁਪਏ ਦਾ ਜੁਰਮਾਨਾ ਲੱਗਣਾ ਚਾਹੀਦਾ, ਜਿਵੇਂ ਯੂ ਐਸ 'ਚ ਇੱਕ ਹਫ਼ਤੇ 'ਚ ਕੰਪਨੀ ਬੰਦ ਹੋ ਜਾਂਦੀ ਹੈ, ਕਿਵੇਂ ਚੂੰ ਕਰ ਜਾਣਗੇ। ਇੱਥੇ ਕੋਈ ਕਾਨੂੰਨ ਨਹੀਂ, ਆਪਾਂ ਬੇਵਜ੍ਹਾ ਬੇਲੋੜਾ ਵਿਵਾਦ ਵੀ ਇਹ ਮਾੜੇ ਨੇ ਚੰਗੇ ਨੇ, ਆਪਾਂ ਨੂੰ ਕੀ ਹੈ। ਇੱਕ ਮਿੰਟ, ਹੁਣ ਤੁਸੀਂ ਐਂ ਲਾ ਲਓ, ਆਹ ਪੈਸਟੀਸਾਈਡ ਆਉਂਦੀਆਂ ਨੇ, ਇੱਕ ਦਵਾਈ ਤੇ ਪੱਚੀ ਤੋਂ ਪਝੱਤਰ ਮਿਲੀਅਨ ਡਾਲਰ ਸਰਚ ਤੇ ਲੱਗਦਾ, ਇੰਡੀਵਿਜੂਅਲ ਬੰਦਾ ਕਿੱਥੋਂ ਲਾ ਲੂਗਾ?
ਆਪਾਂ ਕਹਿੰਦੇ ਆ ਨਾ, ਜੇ ਉਹਨਾਂ ਨੂੰ ਪੈਸੇ ਬਣਦੇ ਨੇ ਬ੍ਰਦਰ, ਉਹ ਸਪੈਂਡ ਵੀ ਬਹੁਤ ਕਰਦੇ ਨੇ। ਰਿਸਰਚਾਂ ਤੇ ਕਿੰਨਾ ਪੈਸਾ ਲੱਗਦਾ, ਸਟਰਕਚਰ ਬਣਾਉਣਾ ਕਿਤੇ ਕਿੰਨਾ ਕੁਝ ਕਰਨਾ ਪੈਂਦਾ। ਪੈਸਾ ਤਾਂ ਜੇ ਉਹਨਾਂ ਨੂੰ ਬਣੂਗਾ ਨਹੀਂ, ਉਹ corporate ਕਾਹਦਾ? ਉਹ ਲੋਕਾਂ ਨੂੰ ਫੈਸਿਲਿਟੀ ਨਹੀਂ ਕਰ ਸਕਦਾ ਕਦੇ, ਜੇ ਉਹਨੂੰ ਪੈਸਾ ਨਹੀਂ ਬਣੂਗਾ। ਹੁਣ ਗੂਗਲ ਆ, ਗੂਗਲ ਨੂੰ ਜੇ ਪੈਸਾ ਬਣਦਾ ਤਾਂ ਸੈਟਲਾਈਟ ਚਾੜੀ ਫਿਰਦੇ ਨੇ। Facebook ਵਾਲੇ ਨੇ, ਕਦੀ ਇਹ ਵੀ ਦੇਖਿਆ ਕਰੋ ਵੀ ਕਿੰਨੇ ਲੋਕਾਂ ਨੇ ਉਹਨਾਂ ਨੂੰ ਮਿਲਾਤਾ, ਸਾਡੇ ਵਰਗਿਆਂ ਤੱਕ ਰੁਜ਼ਗਾਰ ਦੇਤਾ। ਹੁਣ ਅਸੀਂ ਰੁਜ਼ਗਾਰ ਕਮਾਉਂਦੇ ਹਾਂ, ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ ਸੌ ਡਾਲਰ ਆਮ ਰੈਵਨਿਊ ਇੱਕ ਛੋਟੇ ਜਿਹੇ ਕ੍ਰੀਏਟਰ ਨੂੰ ਆ ਜਾਂਦਾ। ਉਹਦਾ ਸਮਾਜ ਨੂੰ ਨੁਕਸਾਨ ਕੀ ਆ, ਮੈਨੂੰ ਦੱਸੋ। corporate ਤਾਂ ਬਹੁਤ ਇੰਪੋਰਟੈਂਟ ਹਿੱਸਾ ਹੈ, ਇਹਦੇ ਬਿਨਾਂ ਤਾਂ ਕੋਈ ਗੁਜ਼ਾਰਾ ਹੀ ਨਹੀਂ ਬੰਦੇ ਦਾ, ਬਸ਼ਰਤੇ ਆਪਾਂ ਸਖਤ ਕਾਨੂੰਨ ਦੀ ਮੰਗ ਕਰੀਏ। ਇਹ ਨਾ ਹੋਵੇ ਵੀ corporate ਆਪਣੇ ਹੱਕ ਮਾਰੇ ਜਾਂ ਆਪਣੇ ਨਾਲ ਜ਼ੁਲਮ ਕਰੇ ਜਾਂ ਧੱਕਾ ਕਰੇ। ਕਾਨੂੰਨ ਹੋਵੇ ਸਖਤ, ਜੁਡੀਸ਼ਰੀ ਹੋਵੇ ਪੂਰੀ ਕੈੜੀ, ਸਰਕਾਰ ਹੋਵੇ ਪੂਰੀ ਕੈੜੀ। ਐ ਨਹੀਂ ਵੀ ਧੱਕਾ ਜਿਵੇਂ ਉਰੇ ਚੱਲਦਾ, ਉਹਦੇ ਮੈਂ ਬਿਲਕੁਲ ਖਿਲਾਫ ਹਾਂ, ਉਹਦੇ ਨਹੀਂ ਮੈਂ ਹੱਕ 'ਚ ਵੀ ਕਿਤੇ ਜਿਵੇਂ ਆਹ ਹੁਣ corporate ਪਾਣੀ ਗੰਦਾ ਕਰੀ ਜਾਂਦਾ, ਹਵਾ ਗੰਦੀ ਕਰੀ ਜਾਂਦਾ, ਗਰਾਊਂਡ ਵਾਟਰ ਦਾ ਬੇੜਾ ਬਿਠਾ, ਇਹਦੇ ਤੇ ਡੰਡਾ ਚੱਕੋ। ਇਹ ਨਹੀਂ ਅਸੀਂ ਹੋਣ ਦੇਣਾ, ਸਾਡਾ ਕੋਈ ਐਸਿਡ ਨਹੀਂ ਖਰਾਬ ਹੋਣ ਦੇਣਾ ਅਸੀਂ। ਉੱਦਾਂ ਆਪਣਾ corporate ਨਾਲ ਕੀ ਰੌਲਾ ਯਾਰ? ਟਰੈਵਲ ਕਰਦੇ ਹੋ ਤੁਸੀਂ, ਕਿਹਨੇ ਜਹਾਜ਼ ਬਣਾਏ ਨੇ? corporate ਦੇ ਬਣਾਏ ਹੋਏ ਨੇ ਬ੍ਰਦਰ। ਕੋਈ ਵੀ ਨਵੀਂ ਕਾਢ ਆਉਂਦੀ ਆ, ਹੁਣ ਆ ਇੰਟਰਨੈਟ ਆ ਰਿਹਾ, ਉਹ ਮੁੰਡਾ ਬਣਾ ਰਿਹਾ ਉਹ ਟੈਸਲਾ ਵਾਲਾ, ਯਾਰ ਕਿੱਡੀ ਬੜੀ ਕਾਢ ਆ। ਜੇ ਉਹਨਾਂ ਕੋਲ ਬੈਲੈਂਸ ਸ਼ੀਟ ਨਹੀਂ ਹੋਊਗੀ, ਉਹ ਕਾਢ ਕਿਵੇਂ ਕੱਢ ਲੈਣਗੇ ਯਾਰ? ਇੰਨੀ ਇੰਨੀ ਰਿਸਰਚ ਕੋਈ ਇੰਡੀਵਿਜੂਅਲ ਬੰਦਾ ਕਿਵੇਂ ਕਰ ਲੂਗਾ? ਤੁਸੀਂ ਇਹ ਵੀ ਤਾਂ ਦੇਖੋ ਨਾ ਵੀ ਆਪਾਂ ਆਨੰਦ ਕਿੰਨਾ ਮਾਣ ਰਹੇ ਹਾਂ ਉਹਨਾਂ ਦੇ ਸਿਰ ਤੇ। ਫੋਨ ਨੇ ਸਾਲੇ, ਇੰਨੀਆਂ ਸਸਤੀਆਂ ਚੀਜ਼ਾਂ ਨੇ, ਇੰਟਰਨੈਟ ਫ੍ਰੀ ਮੰਗਾ, ਕਿੱਥੋਂ ਤੁਸੀਂ ਅਫੋਰਡ ਕਰ ਲਓਗੇ? ਕਦੀ ਨਹੀਂ ਕੋਈ ਕਰ ਸਕਦਾ। ਸੋ ਇਹ ਚੀਜ਼ਾਂ ਨੇ, ਬੇਲੋੜਾ ਜਿਹੜਾ ਵਿਵਾਦ ਆ ਉਹ ਨਹੀਂ ਹੋਣਾ ਚਾਹੀਦਾ। ਜਿਹੜੀਆਂ ਚੀਜ਼ਾਂ ਦੀ ਕਾਸਟ ਆ ਉਹ ਤਾਂ ਇਦਾਂ ਹੀ ਹੋਊਗੀ। ਹੁਣ ਜਿਹੜਾ ਉਹਨਾਂ ਤੇ ਟੈਕਸ, ਹੁਣ ਯੂ ਐਸ ਚ ਕੀ ਆ, ਜਿੰਨਾ ਟੈਕਸ ਆ ਉਹਨਾਂ ਦੇ ਖਾਦ ਪਦਾਰਥਾਂ ਤੇ, ਉਹੀ ਉਹ ਫਾਰਮਰ ਨੂੰ ਸਬਸਿਡਾਈਜ਼ ਕਰ ਦਿੰਦੇ ਨੇ। ਉਹ ਸਾਰਾ ਟੈਕਸ ਦੇ ਰੂਪ ਚ ਫਾਰਮਰ ਨੂੰ ਦਿੰਦੇ ਨੇ, ਉਹ ਡਾਇਰੈਕਟ ਸਬਸਿਡੀ ਆ ਉੱਥੇ। ਐ ਨਹੀਂ ਵੀ ਬਿਜਲੀ ਫ੍ਰੀ ਦੇਤੀ, ਫਲਾਣਾ ਦੇਤਾ, ਸਿੱਧੀ ਖਾਤੇ ਚ ਆਉਣੀ ਆ। ਫਸਲ ਦਾ ਹਿਸਾਬ ਲਾ ਲੈਣਾ, ਜਿੰਨਾ ਫਾਰਮਰ ਨੂੰ ਕੋਈ ਘਾਟਾ ਪੈਂਦਾ, ਕਿਉਂਕਿ ਖੇਤੀ ਹਰ ਜਗ੍ਹਾ ਘਾਟਾ, ਮੌਸਮ ਬੇਸਡ ਆ, ਇਹ 'ਚ ਘਾਟਾ ਪੈਂਦਾ, ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ। ਸਿੱਧਾ ਸਬਸਿਡੀ ਦਿੰਦੇ ਆ ਫਾਰਮਰ ਨੂੰ, ਕੀ ਰੌਲਾ ਇਹ 'ਚ? ਪ੍ਰੋਡਕਟ ਤਾਂ ਇਹੀ ਰੇਟ ਨੂੰ ਵਾਰਾ ਖਾਣਗੇ ਵੀਰੇ। ਹੁਣ ਆਪਾਂ ਬਹੁਤ ਗੱਲਾਂ ਕਹੀ ਜਾਂਦੇ ਆ, ਅਖੇ ਜੀ ਆਹ ਇੱਕ ਦੁੱਧ ਤੇ ਬਹੁਤ ਲੱਗਦਾ, ਵੀਹ ਰੁਪਏ ਲੀਟਰ ਦੁੱਧ, ਵੀਹ ਰੁਪਏ ਦੀ ਪਾਣੀ। ਬਾਈ ਘੱਟ ਕਿੱਥੇ ਆ ਵੀ ਦੱਸ ਦਿਓ। ਹੁਣ ਪਾਣੀ ਦੀ ਲਾ ਲਓ, ਆਪਾਂ ਕਹਿਣ ਨਾਲ ਪਾਣੀ ਕੀ ਇੱਥੋਂ ਭਰ ਲਿਆ। ਪੈਪਸੀ ਦਾ ਕਦੇ ਪਲਾਂਟ ਦੇਖ ਕੇ ਆਇਓ, ਕਿੱਡਾ ਡੂੰਘਾ ਉਹਨਾਂ ਨੇ ਬੋਰ ਕੀਤਾ ਵਾ, ਕਿੱਥੋਂ ਲਿਫਟ ਚੱਕ ਕੇ ਲਿਆਉਂਦੇ ਆ ਪਾਣੀ, ਬੋਟਲਿੰਗ ਹੁੰਦੀ ਆ, ਟਰਾਂਸਪੋਰਟੇਸ਼ਨ ਹੁੰਦੀ ਆ, ਉਹਦੇ ਲਈ ਐਡੀ ਮਾਰਕੀਟਿੰਗ ਆ, ਸਟਰਕਚਰ ਆ, ਐਕਵਾਫਿਨਾ ਪਾਣੀ ਆਉਂਦਾ।
ਹੋਲਸੇਲ ਤੇ ਤਾਂ ਉਹ ਵੀ ਸੌ ਰੁਪਏ ਦਾ ਹੀ ਆ। ਘੁੰਮ ਘੁਮਾ ਕੇ ਉਹਦੇ ਵਿੱਚ ਇਹ ਨਹੀਂ ਨਾ ਤੁਸੀਂ ਸੋਚਦੇ ਵੀ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਸੌ ਰੁਪਏ ਦੀ ਪੇਟੀ ਆ, ਸੌ ਰੁਪਈਆ ਤਾਂ ਤੁਹਾਡਾ ਆਹੀ ਖਿੱਲਰ ਗਿਆ ਉਰੇ ਮਾਰਕੀਟ 'ਚ ਆ ਕੇ, ਕੰਪਨੀ ਨੂੰ ਕਿੰਨਾ ਕੁ ਬਚ ਜਾਊਗਾ? ਹਿਸਾਬ ਲਾਇਆ ਕਰੋ ਨਾ ਯਾਰ ਥੋੜਾ ਜਿਹਾ, ਕਿੰਨੇ ਹੱਥਾਂ 'ਚ ਦੀ ਟਰਾਂਸਪੋਰਟੇਸ਼ਨ ਪੈ ਕੇ ਕਿੰਨੇ ਖਰਚੇ ਕਰਕੇ ਆਉਂਦਾ ਪ੍ਰੋਡਕਟ, ਕਿੰਨੇ ਲੋਕਾਂ 'ਚੋਂ ਸ਼ੇਅਰ ਵੰਡਿਆ ਜਾਂਦਾ। ਇੰਨਾ ਜੇ ਤੁਸੀਂ ਕਹੋ ਐ ਲੁੱਟ ਮਾਰਨੀ, ਹਾਂ, ਜਿੰਨੀ ਜਿਹਦੀ ਵੱਡੀ ਇਨਵੈਸਟਮੈਂਟ ਆ ਉਸ ਹਿਸਾਬ ਨਾਲ ਉਹਨੂੰ ਬਚਤ ਨਹੀਂ ਹੋਊਗੀ, ਉਹ ਸਰਵਾਈਵ ਕਿਵੇਂ ਕਰੂਗਾ? ਉਹਦੇ ਬੰਦੇ ਵੀ ਤਾਂ ਦੇਖ ਲਓ, ਹੁਣ ਐਪਲ ਦੇ ਜਿਹੜੇ ਬੰਦੇ ਅੱਗੇ ਰੱਖੇ ਹੋਏ ਹੋਣਗੇ ਮੈਨੇਜਰ ਮਨੂਜਰ, ਉਹਨਾਂ ਦੇ ਮਿਲੀਅਨਾਂ 'ਚ ਸੈਲਰੀਆਂ ਨੇ ਉਹਨਾਂ ਦੀਆਂ। ਗੂਗਲ ਦਾ ਉਹ ਆਪਣਾ ਮੁੰਡਾ ਸੁੰਦਰ ਪਿਚਾਈ ਰੱਖਿਆ ਉਹਨਾਂ ਨੇ, ਕਿੰਨੀ ਉਹਦੀ ਸੈਲਰੀ ਹੋਊਗੀ, ਕਦੇ ਇਹ ਵੀ ਹਿਸਾਬ ਲਾਇਆ ਕਰੋ ਨਾ ਯਾਰ। ਕੋਈ ਪ੍ਰੋਡਕਟ ਐ ਨਹੀਂ, ਆਪਾਂ ਤਾਂ ਬਸ ਤੁਹਾਡਾ ਤਾਂ ਇੱਕ ਹਿਸਾਬ ਰੱਖਿਆ ਵਾ ਵੀ ਆਹ ਇੰਨੇ ਦੀ ਚੀਜ਼ ਆ, ਇੰਨੇ ਦੀ ਵਿਕ ਗਈ। ਦੁੱਧ ਦਾ ਜਿੱਥੇ ਤੱਕ ਤੁਸੀਂ ਕਹੀ ਜਾਂਦੇ ਹੋ, ਦੁੱਧ ਦਾ, ਪਾਣੀ ਦਾ, ਆਲਮੋਸਟ ਆਲਮੋਸਟ ਸਾਰੀ ਦੁਨੀਆ ਤੇ ਹੀ ਇਹੀ ਸਿਸਟਮ ਆ, ਇੰਨੇ ਇੰਨੇ ਕੇ ਰੇਟ ਨੇ। ਬਸ ਗੱਲ ਇਹ ਆ ਵੀ ਆਪਣੇ ਲੋਕਾਂ ਨੂੰ ਬੇਲੋੜਾ ਇੱਕ ਵਿਰੋਧ ਕਰਨ ਦੀ ਆਦਤ ਪੈ ਗਈ, ਤੁਹਾਡੇ ਸਮਝ ਨਹੀਂ ਆਉਂਦੀ ਗੱਲ ਇਹ। ਉਹ ਚੀਜ਼ ਇਹ ਆਪਾਂ ਨੂੰ ਪਤਾ ਨਹੀਂ ਭਟਕਾਇਆ ਜਾਂਦਾ ਵੀ ਇਹ ਸਹੀ ਕਿਤੇ ਗੱਲੇ ਨਾ ਕਰਨਾ, ਸਹੀ ਆਪਾਂ ਡਿਮਾਂਡ ਹੀ ਨਹੀਂ ਕਰਨੀ ਹੁੰਦੀ ਕੋਈ, ਪਤਾ ਨਹੀਂ ਕੀ ਸਾਲੀ ਮਾੜੀ ਕਿਸਮਤ ਹੈ। ਸੋ ਇਹ ਰੀਜ਼ਨ ਆ, ਕੋਈ ਚੀਜ਼ ਮਾੜੀ ਨਹੀਂ, ਕੋਈ ਚੀਜ਼ ਚੰਗੀ ਨਹੀਂ, ਹਰੇਕ ਦਾ ਇੱਕ ਸਿਸਟਮ ਆ, ਤਾਂ ਕਰਕੇ ਆਹ ਰੇਟਾਂ ਨੂੰ ਚੀਜ਼ਾਂ ਪੈਂਦੀਆਂ ਨੇ। ਇਹ ਇਕੱਲਾ ਕੋਈ india 'ਚ ਨਹੀਂ, ਬਾਹਰ ਵੀ ਇਦਾਂ ਹੀ ਆ। ਜਿਵੇਂ ਤੁਸੀਂ ਕਹੀ ਜਾਂਦੇ ਹੋ ਵੀ ਇੰਨਾ ਮਹਿੰਗਾ ਵੇਚਦੇ ਨੇ, ਲੁੱਟਦੇ ਨੇ, ਐਂ ਕਰਦੇ ਨੇ, ਖਰਚਾ ਵੀ ਦੇਖੋ ਕਦੇ ਅਗਲੇ ਦਾ ਮਾੜਾ ਜਿਹਾ। ਸੋ ਮੇਰਾ ਖਿਆਲ ਹੈ, ਮੇਰੀ ਤਾਂ ਕੋਸ਼ਿਸ਼ ਸੀ ਕਿ ਤੁਹਾਡੇ ਸਮਝ ਆਈ ਹੋਊ, ਤਾਂ ਕਿ ਆਪਾਂ ਉਹ ਚੀਜ਼ਾਂ ਦੀ ਡਿਮਾਂਡ ਕਰੀਏ ਜਿਹੜੀਆਂ ਆਪਾਂ ਨੂੰ ਪ੍ਰੋ ਫਾਰਮਰ ਹੋਣ, ਆਪਣੇ ਕੋਈ ਫਾਇਦੇ 'ਚ ਹੋਣ, ਠੀਕ ਆ। ਪਰ ਮੇਰਾ ਤਾਂ ਇੱਕ ਹੋਰ ਮੈਸੇਜ ਆ ਤੁਹਾਨੂੰ, ਸਿਰਫ ਜ਼ਿਮੀਂਦਾਰ ਦਾ ਜੇ ਮੇਰੇ ਹਿਸਾਬ ਨਾਲ ਤਾਂ ਭਲਾ ਹੋ ਸਕਦਾ ਉਹ processing ਹੀ ਆ। processing ਹੁਣ ਆਪਾਂ ਆਪਾਂ ਇੱਕ ਗੱਲ ਤਾਂ ਕਹਿੰਦੇ ਹਾਂ, ਆਪਣੇ ਤਾਂ ਨਜ਼ਾਰਾ ਬਹੁਤ ਹੈ, ਬਾਹਰ ਤਾਂ ਤੁਸੀਂ ਕੁਝ ਕਰ ਹੀ ਨਹੀਂ ਸਕਦੇ, ਦੁੱਧ ਨਹੀਂ ਵੇਚ ਸਕਦੇ, ਲੈ ਕੋਈ ਰੌ ਚੀਜ਼ ਨਹੀਂ ਵੇਚ ਸਕਦੇ, ਇੱਥੇ ਤਾਂ ਤੁਸੀਂ ਕੁਝ ਖਾਈ ਪੀ ਜਾਓ, ਨਜ਼ਾਰੇ ਹੀ ਬਹੁਤ ਨੇ, ਸਮਝਦੇ ਹੋ? ਕੋਆਪਰੇਟਿਵ ਸੁਸਾਇਟੀਆਂ ਮਜ਼ਬੂਤ ਹੋਣ ਤੋਂ ਗਵਰਨਮੈਂਟ ਤੋਂ ਮੰਗ ਕਰੋ ਕਿ ਸਾਨੂੰ processing ਲਾ ਕੇ ਦਵੇ ਪਿੰਡ ਪੱਧਰ ਤੇ, ਬਲਾਕ ਪੱਧਰ ਤੇ, ਅਸੀਂ ਉਹਨਾਂ ਵਾਂਗ ਵੇਚਿਆ ਕਰੀਏ ਚੀਜ਼ਾਂ ਆਪਣੀਆਂ ਪ੍ਰੋਸੈਸ ਕਰਕੇ। ਮੈਨੂੰ ਬਹੁਤ ਖੁਸ਼ੀ ਆ ਗਿਆ ਘਲਾੜੀਆਂ ਨੇ, ਮੈਂ ਬਹੁਤ ਜਿੱਥੇ ਵੀ ਮੈਂ ਹੁਣ ਖੜਿਆ ਕਰੂੰਗਾ ਵਿੰਟਰ 'ਚ ਹਰੇਕ ਦੀ ਵੀਡੀਓ ਰੀਲ ਪਾ ਕੇ ਆਇਆ ਕਰੂੰਗਾ ਫ੍ਰੀ ਆਫ ਕਾਸਟ। ਇਹ ਆ processing, ਇਹ ਮਾਡਲ ਹੋਣਾ ਚਾਹੀਦਾ। ਦੱਸੋ ਇਹਦੇ 'ਚ ਤੁਹਾਨੂੰ ਕੀ ਨੁਕਸਾਨ ਆ? ਜਿੰਨਾ ਤੁਸੀਂ ਗੰਨੇ ਦੇ ਖੇਤ 'ਚ ਕਮਾਉਂਦੇ ਹੋ ਉਹਨੂੰ ਉਹਨੂੰ ਦੁੱਗਣੀ ਆਮਦਨ ਹੁੰਦੀ ਆ ਤੁਹਾਨੂੰ? ਨਹੀਂ ਹੁੰਦੀ। ਇੱਥੇ ਕੋਈ ਕਾਨੂੰਨ ਦੀ ਰੋਕ ਟੋਕ ਹੈ ਨਹੀਂ, ਐਫ ਐਸ ਐਸ ਆਈ the licence ਹੈ, ਲਓ ਆਰਾਮ ਨਾਲ ਦੱਬ ਦੋ ਕੀਲੀ। ਆਪਾਂ ਉਹਦੇ 'ਚ ਵੀ ਪਰ ਆਪਣੇ ਲੋਕ ਬੇਈਮਾਨੀ ਚੀਨੀ ਚੁੰਨੀ ਹਟਦੇ ਨਹੀਂ ਸਿੱਟਣੋਂ। ਸੋ ਇੱਕ ਮਾਡਲ ਆ, ਸਾਰੀ ਦੁਨੀਆ ਤੇ ਹੀ ਇਦਾਂ ਚੱਲਦਾ, ਕੋਈ ਆਪਣੇ ਵੱਖਰਾ ਨਹੀਂ, ਹੋਰ ਤਾਂ ਕੋਈ ਵਿਰੋਧ ਨਹੀਂ ਕਰਦਾ ਯਾਰ। ਮੇਰਾ ਖਿਆਲ ਹੈ ਮੇਰੀ ਤਾਂ ਇਹੀ ਐਫਰਟ ਸੀ, ਸ਼ਾਇਦ ਸਮਝ ਆਈ ਹੋਊਗੀ।
ਹੋਰ ਤਾਂ ਕੁਝ ਰਿਹਾ ਨਹੀਂ। ਜੇ ਚੰਗੀ ਲੱਗੀ ਗੱਲ ਇਹ ਮੇਰੀ ਐਫਰਟ ਤਾਂ ਸ਼ੇਅਰ ਕਰਿਓ, ਨਹੀਂ ਤਾਂ ਮੈਨੂੰ ਮਾੜਾ ਕਹਿੰਦੇ ਹੋ ਕਹੀ ਜਾਓ, ਕੋਈ ਗੱਲ ਨਹੀਂ। ਮੈਂ ਤਾਂ ਆਪ ਜੋ ਮੇਰਾ ਮਨ ਕਰਦਾ ਉਹ ਕਰਦਾ, ਮੈਂ ਕਰਦਾ। ਅਗਲੀ ਗੱਲ ਆ, ਇਹ ਮੇਰਾ ਥਾਟ ਆ, ਮੇਰੀ ਸੋਚ ਆ, ਮੈਂ ਕਿਸੇ ਨੂੰ ਨਹੀਂ ਕਹਿੰਦਾ ਵੀ ਉਹ ਮੇਰੇ ਵਾਂਗ ਸੋਚਣ। ਹਰੇਕ ਦਾ ਹੱਕ ਆ ਆਪਣਾ ਪੱਖ ਰੱਖਣ ਦਾ। ਮੇਰੀ ਹੱਥ ਜੋੜ ਕੇ ਅਪੀਲ ਆ, ਘੱਟੋ ਘੱਟ ਸੁਸਾਇਟੀ 'ਚ ਇਹੀ ਜਿਹੀ ਸਪੇਸ ਰਹਿਣ ਦਿਓ ਤਾਂ ਕਿ ਬੰਦਾ ਬੋਲ ਤਾਂ ਸਕੇ। ਤੁਸੀਂ ਤਾਂ ਬੋਲਣ ਹੀ ਨਹੀਂ ਦਿੰਦੇ ਕਿਸੇ ਨੂੰ। ਇੰਨੀ ਕੁ ਸਪੇਸ ਤਾਂ ਸਮਾਜ 'ਚ ਰਹੇ। ਹੁਣ ਮੈਂ ਇੱਕ ਕੈੜਾ ਹੋ ਕੇ, ਬਹੁਤ ਕੋਈ ਨਹੀਂ ਮੇਰੇ ਵਾਂਗੂ ਬੋਲਦਾ, ਮੈਂ ਇੱਕ ਬੋਲਦਾ ਤਾਂ ਉਹਦਾ ਕਾਰਨ ਇਹ ਆ ਕਿ ਮੈਨੂੰ ਇਹ ਨਹੀਂ ਵੀ ਮੈਨੂੰ ਮਾੜਾ, ਲੋਕਾਂ ਨੂੰ ਇਹ ਆ ਵੀ ਮੇਰੇ ਵਿਊ ਘਟਣਗੇ, ਮੈਨੂੰ ਮਾੜਾ ਕਹਿਣਗੇ, ਮੈਨੂੰ ਇਹ ਆ ਵੀ ਕਹਿਣਾ ਕਹੀ ਜਾਓ। ਪਰ ਮੈਂ ਵੀ ਕਿੰਨੀਆਂ ਤੰਗੀਆਂ ਪਰੇਸ਼ਾਨੀਆਂ ਦਾ, ਪ੍ਰੈਸ਼ਰ ਦਾ ਸਾਹਮਣਾ ਕਰਦਾ, ਕਿਸੇ ਨੂੰ ਕੀ ਪਤਾ। ਬਿਨਾਂ ਕਿਸੇ ਨਿੱਜੀ ਮਫਾਦ ਤੋਂ ਮੈਨੂੰ ਕੀ ਆ, ਮੈਂ ਵੀ ਤਾਂ ਉਦਾਂ ਦੀ ਵੀਡੀਓ ਪਾ ਸਕਦਾ। ਮੈਨੂੰ ਇਹ ਯਾਰ ਸਮਾਜ ਬਦਲੇ, ਐਂ ਥੋੜਾ ਵੀ ਸਮਾਜ 'ਚ ਸੋਚ ਮੁੱਕ ਜੂਗੀ। ਸੋਚ ਤਾਂ ਰੱਖਣ ਵਾਲੇ ਬੰਦੇ ਤਾਂ ਬਥੇਰੇ ਆ। ਸੋ ਮੈਂ ਆਪਣੀ ਸੋਚ ਰੱਖ ਦਿੰਦਾ, ਮੈਂ ਕਿਸੇ ਨੂੰ ਪ੍ਰੈਸ਼ਰਾਈਜ਼ ਨਹੀਂ ਕਰਦਾ। ਹਰੇਕ ਦੀ ਆਪਣੀ ਮਰਜ਼ੀ ਆ, ਨਾ ਮੇਰਾ ਕਿਸੇ ਨਾਲ ਕੋਈ ਵਾਦ ਵਿਵਾਦ ਆ। ਤੁਹਾਡੀ ਆਪਣੀ ਸੋਚ ਆ, ਤੁਸੀਂ ਆਪਣੀ ਰੱਖੋ, ਆਪਣਾ ਵਿਊ ਦੇ ਦਿਓ, ਮੇਰਾ ਆਪਣਾ। ਇਹ ਚੀਜ਼ ਸਾਨੂੰ ਗੁਰੂਆਂ ਨੇ ਹੱਕ ਦਿੱਤਾ ਤੇ ਬਹੁਤ ਜ਼ੋਰ ਦਿੱਤਾ ਸੰਵਾਦ ਤੇ ਡਾਇਲੌਗ ਤੇ। ਗੁਰੂ ਸਾਹਿਬਾਨਾਂ ਨੇ ਧਾਰਮਿਕ ਸਥਾਨਾਂ ਤੇ ਜਾ ਕੇ ਕੀਤਾ ਤੇ ਦੱਸਿਆ ਕਿ ਅਸੀਂ ਕਿਵੇਂ ਬੈਠਣਾ। ਸੋ ਇਹ ਤਾਂ ਸਾਡਾ ਧਾਰਮਿਕ ਫਲਸਫਾ ਹੈ, ਸੰਵਾਦ ਕਰਨਾ, ਡਾਇਲੌਗ ਕਰਨਾ, ਵਿਚਾਰ ਚਰਚਾ ਕਰਨੀ। ਪਲੀਜ਼ ਇਹਦੀ ਸਪੇਸ ਨੂੰ ਨਾ ਘੁੱਟੋ। ਜੇ ਇਹਦੀ ਸਪੇਸ ਚਲੀ ਗਈ ਨਾ, ਆਪਣੇ ਆਪ 'ਚ ਹੀ ਆਪਾਂ ਖਤਮ ਹੋ ਜਾਵਾਂਗੇ। ਸਤਿ ਸ਼੍ਰੀ ਅਕਾਲ, ਧੰਨਵਾਦ।